ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ ਔਰ ਮੇਰੇ ਨਾਲ ਅੱਜ ਮੇਰੇ ਵਾਈਫ, ਮੇਰੇ ਧਰਮ ਪਤਨੀ ਮੌਜੂਦ ਨੇ ਡਾਕਟਰ ਵਿਭਾ ਸਰਾਂ। ਅੱਜ ਦੇ ਚੈਨਲ ਤੇ, Dr.Gursher Vlogs channel ਤੇ ਆਪਾਂ ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਵਾਗਤ ਹੈ ਜੀ। ਮੈਡਮ ਨੂੰ ਅੱਜ ਨਾਲ ਤਾਂ ਬਿਠਾਇਆ, ਸਭ ਤੋਂ ਜ਼ਿਆਦਾ ਜਿਹੜੀ ਸਮੱਸਿਆ ਨਿਕਲ ਕੇ ਸਾਹਮਣੇ ਆਉਂਦੀ ਹੈ ਔਰਤਾਂ ਦੀ, ਵੀ ਔਰਤਾਂ ਦੇ ਵਿੱਚ ਗੋਡਿਆਂ ਦੇ ਵਿੱਚ ਦਰਦ ਕਿਉਂ ਹੁੰਦਾ ਹੈ? ਸਭ ਤੋਂ ਵੱਧ ਸਵਾਲ ਪੁੱਛਿਆ ਜਾਂਦਾ ਵੀ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਵੀ ਸਾਡੇ ਗੋਡੇ ਕੜਕੜ ਕਰਦੇ ਆ, ਜਦੋਂ ਅਸੀਂ ਪੌੜੀਆਂ ਚੜ੍ਹਦੀਆਂ ਉਦੋਂ ਸਾਡੇ ਗੋਡੇ ਕੜਕੜ ਕਰਦੇ ਆ, ਔਰ ਸਪੈਸ਼ਲੀ ਸਰਦੀਆਂ ਆ ਗਈਆਂ ਨੇ, ਸਰਦੀਆਂ ਦੇ ਦਿਨਾਂ ਦੇ ਵਿੱਚ ਉਹਨਾਂ ਦੇ ਜ਼ਿਆਦਾ ਗੋਡੇ ਦੁਖਣ ਲੱਗ ਜਾਂਦੇ ਆ ਕਿਉਂਕਿ ਔਰਤਾਂ ਕੰਮ ਵੀ ਬਹੁਤ ਜ਼ਿਆਦਾ ਕਰਦੀਆਂ ਨੇ। ਇਹੀ ਸਵਾਲ ਪੁੱਛਿਆ ਜਾਂਦਾ। ਅਸੀਂ ਰੋਜ਼ਾਨਾ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਨਵੀਂ ਤੋਂ ਨਵੀਂ ਉਹ ਕਸਰਤ ਅਸੀਂ ਉਹਨਾਂ ਨੂੰ ਦੱਸੀਏ ਵੀ ਵੀਡੀਓ ਦੇ ਰਾਹੀਂ ਵੀ ਆਹ ਕਸਰਤ ਕਰੋ ਅਗਰ ਤੁਹਾਡੇ ਗੋਡਿਆਂ 'ਚ ਇੱਧਰ ਦਰਦ ਹੈ, ਬਾਹਰਲੇ ਪਾਸੇ ਦਰਦ ਹੈ, ਅੰਦਰਲੇ ਪਾਸੇ ਦਰਦ ਹੈ, ਗੋਡਿਆਂ ਦੇ ਥੱਲੇ ਦਰਦ ਹੈ, ਪੈਰਾਂ 'ਚ ਦਰਦ ਹੁੰਦਾ ਕਈ ਵਾਰ ਗੋਡਿਆਂ ਕਰਕੇ, ਸ਼ੂਗਰ ਦੇ ਪੇਸ਼ੈਂਟਸ ਹੋ ਗਏ, ਥਾਇਰਾਇਡ ਦੇ ਪੇਸ਼ੈਂਟਸ ਹੋ ਗਏ, ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਪਰ ਉਹ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਆਪਾਂ ਅੱਜ ਡਾਕਟਰ ਵਿਭਾ ਸਰਾਂ ਤੋਂ ਲਵਾਂਗੇ, ਸਾਡੇ ਨਾਲ ਮੌਜੂਦ ਨੇ, ਕਿਉਂਕਿ ਇਹ ਸਵਾਲ ਜ਼ਿਆਦਾਤਰ ਔਰਤਾਂ ਕਲੀਨਿਕ ਦੇ ਵਿੱਚ ਮੈਡਮ ਨੂੰ ਪੁੱਛਦੀਆਂ ਨੇ ਔਰ ਕਮੈਂਟ ਦੇ ਵਿੱਚ ਵੀ ਇਹ ਸਵਾਲ ਪੁੱਛਿਆ ਜਾਂਦਾ ਹੈ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਸਾਨੂੰ ਦੋਨਾਂ ਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran, ਇਹਨਾਂ ਦਾ ਨਾਮ ਹੈ ਡਾਕਟਰ ਵਿਭਾ ਸਰਾਂ। ਅਸੀਂ ਦੋਨੋਂ ਜਾਣੇ ਰਲ ਕੇ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਵੀ ਨੇ, S Hari Singh Saran physiotherapy, Dr.Gursher Singh, doctor Vibha Saran. Facebook ਤੇ ਵੀ ਸਾਡਾ ਪੇਜ ਹੈ S Hari Singh Saran physiotherapy clinic ਦੇ ਨਾਮ ਤੇ, ਔਰ YouTube channel Dr.Gursher Vlogs, Facebook ਤੇ S Hari Singh Saran physiotherapy clinic ਦੇ ਨਾਮ ਤੇ ਸਾਡਾ ਪੇਜ ਹੈ, ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਸੋ ਸਮੇਂ ਨੂੰ ਬਰਬਾਦ ਨਾ ਕਰੀਏ, ਸ਼ੁਰੂ ਕਰੀਏ ਕੰਮ ਦੀਆਂ ਗੱਲਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਹਿਲਾ ਸਵਾਲ ਜਿਹੜਾ ਤੁਸੀਂ ਥੰਬਨੇਲ ਦੇ ਵਿੱਚ ਵੀ ਪੜਿਆ, ਵੀ ਜੋ ਤੁਸੀਂ ਵੀਡੀਓ ਜਿੱਥੋਂ ਸ਼ੁਰੂ ਕੀਤੀ ਸਾਡੀ, ਵੀ ਔਰਤਾਂ ਦੇ ਵਿੱਚ ਗੋਡਿਆਂ ਦੇ ਵਿੱਚ ਦਰਦ ਜ਼ਿਆਦਾ ਕਿਉਂ ਪਾਇਆ ਜਾਂਦਾ ਮਰਦਾਂ ਨਾਲੋਂ, ਇਹਦਾ ਸਵਾਲ ਦਾ ਜਵਾਬ ਲੈਣ ਲਈ ਡਾਕਟਰ ਵਿਭਾ ਸਰਾਂ ਤੋਂ ਆਪਾਂ ਇਸ ਦਾ ਜਵਾਬ ਲਵਾਂਗੇ। ਸੋ ਸ਼ੁਰੂ ਕਰਦੇ ਹਾਂ ਜੀ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੁੰਦੀ ਹਾਂ, ਨਾਲੇ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਦੇਣਾ ਚਾਹੁੰਦੀ ਹਾਂ, ਤੁਸੀਂ ਸਾਰੇ ਸਾਨੂੰ ਇੰਨਾ ਪਿਆਰ ਦਿੰਦੇ ਹੋ। ਦੂਸਰੀ ਗੱਲ, ਜਿਹੜਾ ਮੈਂ ਇੱਥੇ ਐਕਸਪੀਰੀਅੰਸ ਕੀਤਾ ਇਸ ਕਲੀਨਿਕ 'ਚ ਆ ਕੇ ਕਿ ਸਭ ਤੋਂ ਜ਼ਿਆਦਾ ਕੁਐਸਚਨ, ਜਿਹੜਾ ਸਭ ਤੋਂ ਜ਼ਿਆਦਾ ਸਵਾਲ ਆ ਕੇ ਪੁੱਛਿਆ ਜਾਂਦਾ ਕਿ ਡਾਕਟਰ ਸਾਹਿਬ, ਔਰਤਾਂ 'ਚ ਹੀ ਸਭ ਤੋਂ ਜ਼ਿਆਦਾ ਇਹ ਪ੍ਰੋਬਲਮ ਕਿਉਂ ਹੈ? ਗੋਡਿਆਂ ਦੀ ਪ੍ਰੋਬਲਮ ਮਰਦਾਂ 'ਚ ਵੀ ਹੁੰਦੀ ਹੈ, ਪਰ ਔਰਤਾਂ 'ਚ ਵੱਧ ਕਿਉਂ ਹੈ? ਜੇ ਆਪਣੇ ਕੋਲ 50 ਪੇਸ਼ੈਂਟ ਆਉਂਦੇ ਆ ਤਾਂ 10 ਪੇਸ਼ੈਂਟ ਆਦਮੀ ਹੋਣਗੇ, 40 ਪੇਸ਼ੈਂਟ ਔਰਤਾਂ ਹੁੰਦੀਆਂ। ਕਿਉਂ ਹੁੰਦਾ ਇਸ ਤਰ੍ਹਾਂ? ਇਸ ਤਰ੍ਹਾਂ ਇਸ ਕਰਕੇ ਹੈ ਕਿਉਂਕਿ ਲੇਡੀਜ਼ ਨੂੰ ਘਰ ਦਾ ਰੁਝਾਨ ਬਹੁਤ ਜ਼ਿਆਦਾ ਹੁੰਦਾ ਹੈ। ਵਿਆਹ ਤੋਂ ਬਾਅਦ ਉਹ ਆਪਦੇ ਆਪ ਨੂੰ ਇੰਨਾ ਕੁ ਜ਼ਿਆਦਾ ਡੈਡੀਕੇਟ ਕਰ ਦਿੰਦੀ ਹੈ ਫੈਮਿਲੀ ਲਈ, ਆਪਣੇ ਹਸਬੈਂਡ ਲਈ, ਆਪਣੇ ਬੱਚਿਆਂ ਲਈ, ਆਪਣੇ ਸਾਰੇ ਸਾਰੇ ਫੈਮਿਲੀ ਮੈਂਬਰਸ ਦੇ ਕੰਮ ਕਰਨੇ, ਸਭ ਕੁਝ ਕਰਨਾ। ਉਹਨੂੰ ਉਸ ਟਾਈਮ ਇਹ ਭੁੱਲ ਜਾਂਦਾ ਕਿ ਅਸੀਂ ਆਪਦੇ ਲਈ ਕੋਈ ਰੈਸਟ ਕਰਨਾ ਜਾਂ ਫਿਰ ਆਪਣੇ ਆਪ ਨੂੰ ਅਸੀਂ ਕੋਈ ਟਾਈਮ ਦੇਣਾ ਐਕਸਰਸਾਈਜ਼ ਦਾ, ਉਹ ਅਸੀਂ ਨਹੀਂ ਕਰਦੇ। ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਆਪਦੇ ਲਈ ਵੀ ਟਾਈਮ ਕੱਢਣਾ। ਰੈਸਟ ਕਰਨਾ ਅਲੱਗ ਚੀਜ਼ ਹੈ, ਲੇਕਿਨ ਆਪਣੀ ਬਾਡੀ ਨੂੰ ਮਜ਼ਬੂਤ ਬਣਾਉਣਾ ਇੱਕ ਅਲੱਗ ਚੀਜ਼ ਹੈ। ਔਰਤਾਂ 'ਚ ਬਹੁਤ ਸਾਰੇ ਚੇਂਜਸ ਆਉਂਦੇ ਆ, ਉਹਨਾਂ ਨੂੰ ਮਾਹਵਾਰੀ ਆਉਂਦੀ ਹੈ, ਉਹਨਾਂ ਦੇ ਬੱਚੇ ਪੈਦਾ ਹੁੰਦੇ ਹੈ, ਉਹਨਾਂ ਦੇ ਬੱਚਿਆਂ ਦੀ ਫਿਰ ਸਾਂਭ ਸੰਭਾਲ ਤੋਂ ਬਾਅਦ, ਜਦੋਂ ਬੱਚੇ ਹੋਣ ਤੋਂ ਬਾਅਦ ਜਦੋਂ ਸਾਂਭਦੀ ਹੈ ਬੱਚੇ ਨੂੰ, ਬੱਚੇ ਆਪਣੀ ਬਾਡੀ ਵੀਕ ਹੁੰਦੀ ਹੈ, ਉਸ ਟਾਈਮ ਉਹ ਸਭ ਕੁਝ ਭੁੱਲ ਜਾਂਦੀ ਹੈ। ਉਸ 'ਚ ਬਹੁਤ ਸਾਰੇ ਹਾਰਮੋਨਲ ਚੇਂਜਸ ਆਉਂਦੇ ਹੈ। ਹਾਰਮੋਨਸ ਜਦੋਂ ਚੇਂਜ ਹੁੰਦੇ ਆ, ਆਪਣੀ ਬਾਡੀ ਕਦੇ ਵੀਕ ਹੁੰਦੀ ਹੈ, ਕਦੇ ਸਟਰੋਂਗ ਹੁੰਦੀ ਹੈ। ਇਸ ਤਰ੍ਹਾਂ ਬਾਡੀ 'ਚ ਬਹੁਤ ਸਾਰੇ ਚੇਂਜਸ ਕਰਕੇ ਲੇਡੀ ਨੂੰ ਉਸ ਟਾਈਮ ਪਤਾ ਹੀ ਨਹੀਂ ਲੱਗਦਾ ਉਸਨੇ ਕਰਨਾ ਕੀ ਹੈ। ਲੇਕਿਨ ਜਦੋਂ ਇੱਕ ਪੜਾਅ ਨਿਕਲ ਜਾਂਦਾ ਜ਼ਿੰਦਗੀ ਦਾ, ਜਦੋਂ ਇੱਕ ਜ਼ਿੰਮੇਦਾਰੀ ਵਾਲਾ ਟਾਈਮ ਨਿਕਲ ਜਾਂਦਾ, ਫਿਰ ਉਹਨੂੰ ਲੱਗਦਾ ਕਿ ਮੇਰੇ ਤਾਂ ਸਰੀਰ ਚੱਲਦਾ ਨਹੀਂ, ਮੇਰੇ ਸਰੀਰ 'ਚ ਬਹੁਤ ਸਾਰੇ ਦਰਦ ਹੈ, ਇਹ ਕਿਉਂ ਹੈ? ਉਹਨੂੰ ਉਸ ਚੀਜ਼ ਦਾ ਜਵਾਬ ਨਹੀਂ ਮਿਲਦਾ, ਉਦੋਂ ਤੱਕ ਟਾਈਮ ਬਹੁਤ ਅੱਗੇ ਜਾ ਚੁੱਕਿਆ ਹੁੰਦਾ। ਫਿਰ ਉਹ ਸੋਚਦੇ ਆ ਕਿ ਹੁਣ ਅਸੀਂ ਆਪਣੇ ਆਪ ਨੂੰ ਟਾਈਮ ਦੇਣਾ। ਠੀਕ ਹੈ, ਜੇ ਤੁਸੀਂ ਉਸ ਟਾਈਮ ਵੀ ਸੋਚਦੇ ਹੋ ਕਿ ਆਪਣੇ ਆਪ ਨੂੰ ਟਾਈਮ ਦੇਣਾ, ਤਾਂ ਇਹ ਬਹੁਤ ਵਧੀਆ ਗੱਲ ਹੈ। ਅੱਜ ਕੱਲ੍ਹ ਦੇ ਜ਼ਮਾਨੇ 'ਚ ਮੈਂ ਜ਼ਰੂਰ ਕਹੂੰਗੀ ਕਿ ਲੇਡੀਜ਼ ਪਹਿਲਾਂ ਤੋਂ ਹੀ ਆਪਣੇ ਆਪ ਨੂੰ ਥੋੜ੍ਹਾ ਧਿਆਨ ਦੇਣ, ਆਪਣੀ ਜਿਹੜੀ ਮਾਸਪੇਸ਼ੀਆਂ, ਆਪਣੀ ਬੋਨਸ ਨੂੰ ਪਹਿਲਾਂ ਹੀ ਸਟਰੋਂਗ ਰੱਖਣ, ਤਾਂ ਕਿ ਔਰ ਇਹ ਸਟਰੋਂਗ ਰੱਖਣਾ ਕਿੱਦਾਂ? ਇਹਨਾਂ ਨੂੰ ਡਾਈਟ ਦੇ ਨਾਲ ਔਰ ਪ੍ਰੋਪਰ ਐਕਸਰਸਾਈਜ਼ ਦੇ ਨਾਲ। ਐਕਸਰਸਾਈਜ਼ ਦਾ ਮਤਲਬ ਸਿਰਫ ਜਿਮ ਕਰਨਾ ਜਾਂ ਸੈਰ ਕਰਨਾ ਨਹੀਂ ਹੁੰਦਾ। ਆਪਣੀ ਮਾਸਪੇਸ਼ੀਆਂ ਨੂੰ ਕਿਸ ਤਰ੍ਹਾਂ ਆਪਾਂ ਸਟਰੋਂਗ ਬਣਾਉਣਾ, ਕਿਹੜੀ ਮਾਸਪੇਸ਼ੀਆਂ ਨੂੰ ਸਟਰੋਂਗ ਬਣਾਉਣਾ। ਮੈਂ ਤਾਂ ਬਹੁਤ ਐਕਸਰਸਾਈਜ਼ ਕਰਦੀ ਸੀਗੀ, ਮੈਂ ਤਾਂ ਬਹੁਤ ਜ਼ਿਆਦਾ ਸੈਰ ਕਰਦੀ ਸੀ, ਪਰ ਫਿਰ ਵੀ ਮੈਨੂੰ ਇਹ ਪ੍ਰੋਬਲਮ ਆਈ ਹੈ। ਇਹ ਕਿਉਂ ਆਈ? ਇਹ ਇਸ ਕਰਕੇ ਆਈ ਹੈ ਕਿਉਂਕਿ ਅਸੀਂ ਉਹ ਵਾਲੀ ਮਸਲਸ ਨੂੰ ਸਟਰੋਂਗ ਨਹੀਂ ਕੀਤਾ ਜਿਹੜੀ ਮਸਲਸ ਨੂੰ ਉਸ ਟਾਈਮ ਜ਼ਰੂਰਤ ਸੀ।
ਇਸ ਕਰਕੇ ਮੇਰਾ ਸਿਰਫ ਇੱਕੋ ਹੀ ਸੁਝਾਅ ਹੈਗਾ ਕਿ ਆਪਦੇ ਆਪ ਨੂੰ ਜ਼ਰੂਰ ਵਕਤ ਦਿਓ, ਆਪਦੇ ਆਪ ਲਈ ਟਾਈਮ ਜ਼ਰੂਰ ਕੱਢੋ, ਆਪਣੀ ਡਾਈਟ 'ਤੇ, ਆਪਣੀ ਐਕਸਰਸਾਈਜ਼ 'ਤੇ, ਆਪਣੀ ਮਾਸਪੇਸ਼ੀਆਂ ਨੂੰ ਸਟਰੋਂਗ ਬਣਾਉਣ 'ਤੇ ਧਿਆਨ ਜ਼ਰੂਰ ਰੱਖੋ। ਜੇ ਤੁਹਾਨੂੰ ਕਦੇ ਵੀ ਕੋਈ ਤਕਲੀਫ ਸ਼ੁਰੂ ਹੁੰਦੀ ਹੈ, ਉਹਨੂੰ ਸ਼ੁਰੂਆਤ ਵਿੱਚ ਹੀ ਠੀਕ ਕਰੋ, ਦਵਾਈਆਂ ਦੇ ਨਾਲ ਨਹੀਂ, ਬਲਕਿ ਆਪਣੇ ਆਪ ਨੂੰ ਫਿਟ ਕਰਕੇ, ਆਪਣੇ ਆਪ ਦੀ ਕਮੀ ਨੂੰ ਪੂਰਾ ਕਰਕੇ, ਉਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹੋ ਔਰ ਆਪਾਂ ਆਉਣ ਵਾਲੀ ਜਿਹੜੀ ਵੱਧ ਜਾਂਦੀ ਹੈ ਪ੍ਰੋਬਲਮ, ਉਦੋਂ ਤੋਂ ਆਪਾਂ ਬਚ ਸਕਦੇ।
ਬਹੁਤ ਵਧੀਆ ਤੁਸੀਂ ਸਮਝਾਇਆ, ਕਿਉਂਕਿ ਜ਼ਿਆਦਾਤਰ ਅਸੀਂ ਦੇਖਦੇ ਹਾਂ ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਨੇ, ਉਹਨਾਂ ਦੀ ਉਮਰ ਗੋਡੇ ਦਰਦ ਵਾਲਿਆਂ ਦੀ ਗੱਲ ਕਰੀਏ 45-46 ਸਾਲ ਹੀ ਹੁੰਦੀ ਆ। ਜਦੋਂ 35 ਸਾਲ ਉਮਰ ਹੁੰਦੀ ਆ, ਉਦੋਂ ਉਹਨਾਂ ਦੇ ਬੱਚੇ ਹੋਣੇ ਹੁੰਦੇ ਨੇ, ਕਿਉਂਕਿ ਆਬਵੀਅਸਲੀ ਵਿਆਹ ਤੋਂ ਬਾਅਦ ਬੱਚੇ ਹਰ ਔਰਤ ਦੇ ਹੁੰਦੇ ਆ। ਉਸ ਤੋਂ ਬਾਅਦ ਹੀ ਉਹਦੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆਉਂਦੀਆਂ ਨੇ, ਉਸ ਦਾ ਭਾਰ ਵੀ ਵੱਧਦਾ, ਉਸਦੇ ਥਾਇਰਾਇਡ ਵੀ ਹੁੰਦਾ, ਉਸ ਨੂੰ ਸ਼ੂਗਰ ਵੀ ਹੁੰਦਾ। ਸੋ ਇਸੇ ਦੇ ਨਾਲ ਜੁੜਿਆ ਦੂਸਰਾ ਸਵਾਲ, ਸ਼ੂਗਰ ਥਾਇਰਾਇਡ ਦੀ ਗੱਲ ਕਰਦੇ ਹਾਂ। ਪੇਸ਼ੈਂਟ ਪੁੱਛਦੇ ਨੇ, ਸਪੈਸ਼ਲੀ ਔਰਤਾਂ, ਵੀ ਸਾਨੂੰ ਸ਼ੂਗਰ ਹੈ ਔਰ ਸਾਨੂੰ ਥਾਇਰਾਇਡ ਵੀ ਆ, ਕੀ ਸਾਡੇ ਗੋਡੇ ਠੀਕ ਹੋ ਸਕਦੇ ਆ? ਇਸ ਦੇ ਨਾਲ ਕੋਈ ਲਿੰਕ ਹੈ ਇਸ ਚੀਜ਼ ਦਾ ਜੀ?
ਦੇਖੋ, ਇਹਦੇ ਨਾਲ ਆਪਾਂ ਲਿੰਕ ਕਰ ਵੀ ਸਕਦੇ ਹਾਂ ਔਰ ਜੇ ਆਪਾਂ ਨਾ ਸੋਚੀਏ ਤਾਂ ਇਹਦੇ ਨਾਲ ਕੋਈ ਲਿੰਕ ਹੈ ਵੀ ਨਹੀਂ। ਹਾਂ, ਆਪਣੀ ਮਾਸਪੇਸ਼ੀਆਂ ਕਮਜ਼ੋਰ ਜ਼ਰੂਰ ਹੁੰਦੀਆਂ ਇਹ ਪ੍ਰੋਬਲਮਸ ਦੇ ਨਾਲ, ਇਹਦੇ ਨਾਲ ਆਪਣੀ ਹੱਡੀਆਂ ਕਮਜ਼ੋਰ ਜੀ, ਲੇਕਿਨ ਇਹ ਨਹੀਂ ਹੈ ਕਿ ਆਪਾਂ ਇਹਨੂੰ ਠੀਕ ਨਹੀਂ ਕਰ ਸਕਦੇ। ਆਪਣੀ ਡਾਈਟ ਨਾਲ, ਪ੍ਰੋਪਰ ਮੈਡੀਸਿਨ ਲੈਣ ਨਾਲ ਆਪਾਂ ਇਹ ਚੀਜ਼ ਨੂੰ ਠੀਕ ਕਰ ਸਕਦੇ ਹਾਂ। ਇਹਦੇ ਨਾਲ ਵੀ ਆਪਾਂ ਆਪਣੇ ਗੋਡਿਆਂ ਨੂੰ, ਆਪਣੀ ਬਾਡੀ ਨੂੰ ਵਧੀਆ ਬਣਾ ਕੇ ਰੱਖ ਸਕਦੇ ਹਾਂ। ਇਸ ਤਰ੍ਹਾਂ ਜ਼ਰੂਰੀ ਨਹੀਂ ਹੁੰਦਾ ਕਿ ਜਿਨ੍ਹਾਂ ਨੂੰ ਸ਼ੂਗਰ ਹੈ ਉਹਨਾਂ ਦੇ ਬਾਡੀ ਖਰਾਬ ਹੀ ਹੋਊਗੀ, ਜਿਨ੍ਹਾਂ ਨੂੰ ਥਾਇਰੋਇਡ ਹੈ ਉਹਨਾਂ ਦੇ ਮਾਸਪੇਸ਼ੀਆਂ ਕਮਜ਼ੋਰ ਹੀ ਹੋਣਗੀਆਂ। ਇਹ ਸਾਰੀਆਂ ਚੀਜ਼ਾਂ ਹੁੰਦੀਆਂ ਜ਼ਰੂਰ ਹੈ, ਲੇਕਿਨ ਇਹ ਆਪਣੇ ਤੇ ਡਿਪੈਂਡ ਕਰਦਾ। ਜੇ ਆਪਾਂ ਕੰਟਰੋਲ ਰੱਖਾਂਗੇ, ਆਪਾਂ ਬਿਲਕੁਲ ਠੀਕ ਰਹਿ ਸਕਦੇ ਹਾਂ। ਜੇ ਆਪਾਂ ਆਪਣੀ ਡਾਈਟ ਵਧੀਆ ਰੱਖਾਂਗੇ, ਆਪਾਂ ਬਿਲਕੁਲ ਠੀਕ ਰਹਿ ਸਕਦੇ ਹਾਂ। ਆਪਾਂ ਉਸ ਪ੍ਰੋਬਲਮ ਨੂੰ ਕੰਟਰੋਲ ਕਰਕੇ ਜੇ ਰੱਖ ਲਿਆ, ਉਹਨੂੰ ਉੱਥੇ ਤੱਕ ਹੀ ਸੀਮਿਤ ਰੱਖਿਆ, ਉਹਨੂੰ ਵਧਣ ਨਹੀਂ ਦੇਵਾਂਗੇ, ਆਪਾਂ ਜ਼ਰੂਰ ਠੀਕ ਰਹਿ ਸਕਦੇ ਹਾਂ। ਲੇਕਿਨ ਸਭ ਤੋਂ ਜ਼ਰੂਰੀ ਗੱਲ ਹੈ ਕਿ ਤੁਸੀਂ ਆਪਣੀ ਡਾਈਟ ਦੇ ਨਾਲ ਨਾਲ ਕਸਰਤ ਕਰਨੀ ਕਦੇ ਨਹੀਂ ਭੁੱਲਣੀ। ਕਸਰਤ ਦਾ ਮਤਲਬ ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਭੱਜਣਾ ਸ਼ੁਰੂ ਕਰ ਦਿਓ, ਤੁਸੀਂ ਅੱਜ ਹੀ ਤੁਸੀਂ ਸੈਰ 2-2 ਕਿਲੋਮੀਟਰ ਕਰ ਦਿਓ, ਨਹੀਂ। ਤੁਸੀਂ ਕਸਰਤ ਦਾ ਮਤਲਬ ਹੈ ਕਿ ਇੱਕ ਐਪਰੋਪ੍ਰੀਏਟ ਵੇ 'ਚ, ਇੱਕ ਐਪਰੋਪ੍ਰੀਏਟ, ਇੱਕ ਸਹੀ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ ਕਸਰਤ ਵੱਲ ਲੈ ਕੇ ਜਾਓ ਤਾਂ ਕਿ ਤੁਹਾਡੀ ਮਾਸਪੇਸ਼ੀਆਂ ਸਟਰੋਂਗ ਰਹਿਣ। ਤੁਸੀਂ ਸਾਈਕਲਿੰਗ ਕਰ ਸਕਦੇ ਹੋ, ਤੁਸੀਂ ਸਵਿਮਿੰਗ ਕਰ ਸਕਦੇ ਹੋ, ਤੁਸੀਂ ਹਲਕੀ ਹਲਕੀ ਐਕਸਰਸਾਈਜ਼ਸ ਤੋਂ ਸ਼ੁਰੂ ਕਰੋ, ਫਿਰ ਉਹਨੂੰ ਆਪਣੇ ਸਟੈਮਿਨਾ ਦੇ ਅਕੋਰਡਿੰਗ ਵਧਾ ਸਕਦੇ ਹੋ।
ਬਿਲਕੁਲ ਬਿਲਕੁਲ, ਬਹੁਤ ਵਧੀਆ ਤੁਸੀਂ ਜਵਾਬ ਦਿੱਤਾ। ਇਸੇ ਦੇ ਨਾਲ ਇੱਕ ਜੁੜਦਾ ਹੋਰ ਸਵਾਲ ਹੈ। ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਾਂਗੇ ਕਿਉਂਕਿ ਸਮਾਂ ਤੁਹਾਡੇ ਕੋਲ ਵੀ ਨਹੀਂ ਹੈ, ਸਮਾਂ ਸਾਡੇ ਕੋਲ ਵੀ ਨਹੀਂ ਹੈ। ਗੱਲ ਕਰਦੇ ਹਾਂ ਮਾਹਵਾਰੀ ਦੀ। ਜਦੋਂ ਔਰਤਾਂ ਨੂੰ ਪੀਰੀਅਡਸ ਆਉਂਦੇ ਨੇ, ਉਹਨਾਂ ਦਾ ਸਵਾਲ ਪੁੱਛਿਆ ਜਾਂਦਾ, ਕਿਉਂਕਿ ਉਸ ਦਾ ਕਿਸੇ ਦਾ 3 ਦਿਨ ਦਾ ਸਾਈਕਲ ਹੈ, ਕਿਸੇ ਦਾ 5 ਦਿਨ ਦਾ ਸਾਈਕਲ ਹੈ। ਉਹ ਕਸਰਤਾਂ ਕਰਦੇ ਹੁੰਦੇ ਨੇ ਕਿ ਜਦੋਂ ਉਹਨਾਂ ਨੂੰ ਮਾਹਵਾਰੀ ਆਉਂਦੀ ਹੈ, ਪੀਰੀਅਡਸ ਆਉਂਦੇ ਆ, ਉਸ ਦੌਰਾਨ ਉਹ ਕਸਰਤਾਂ ਕਰਨ ਜਾਂ ਨਾ ਕਰਨ? ਇਸ ਦਾ ਜਵਾਬ ਤੁਸੀਂ ਵਿਸਥਾਰ ਦੇ ਵਿੱਚ ਦਿਓ ਜੀ ਡਾਕਟਰ ਸਾਹਿਬ।
ਦੇਖੋ, ਕਿਹਾ ਇਹੀ ਜਾਂਦਾ ਹੈ, ਸ਼ੁਰੂ ਤੋਂ ਅਸੀਂ ਵੀ ਸੁਣਦੇ ਆਏ ਹਾਂ ਕਿ ਜਦੋਂ ਤੁਹਾਨੂੰ ਮਾਹਵਾਰੀ ਆਈ ਹੈ ਉਦੋਂ ਤੁਸੀਂ ਐਕਸਰਸਾਈਜ਼ ਨਾ ਕਰੋ। ਹਾਂ ਜ਼ਰੂਰ, ਉਸ ਟਾਈਮ ਬਾਡੀ ਵੀਕ ਹੁੰਦੀ ਹੈ, ਤੁਸੀਂ 2 ਦਿਨਾਂ ਲਈ ਪਰਹੇਜ਼ ਜ਼ਰੂਰ ਕਰੋ, ਪਰ ਉਹ 2 ਦਿਨ ਦਾ ਮਤਲਬ 5 ਦਿਨ ਨਹੀਂ ਹੋਣਾ ਚਾਹੀਦਾ। 2 ਦਿਨ ਤੁਸੀਂ ਪਰਹੇਜ਼ ਕਰੋ, ਉਸ ਤੋਂ ਬਾਅਦ ਤੁਸੀਂ ਆਪਣੀ ਐਕਸਰਸਾਈਜ਼ ਨੂੰ ਕੰਟੀਨਿਊ ਕਰੋ। ਉਹ 2 ਦਿਨ ਵੀ ਤੁਸੀਂ ਬਾਕੀ ਹੈਵੀ ਐਕਸਰਸਾਈਜ਼ ਨਾ ਕਰਕੇ ਥੋੜ੍ਹੀ ਜਿਹੀ ਵਾਕ ਜ਼ਰੂਰ ਕਰੋ, ਥੋੜ੍ਹੇ ਜਿਹੀ ਆਪਣੀ ਲਾਈਟ ਐਕਸਰਸਾਈਜ਼ਸ ਜੋ ਤੁਸੀਂ ਬੈੱਡ ਦੇ ਅੰਦਰ ਅੰਦਰ ਹੀ ਕਰ ਸਕਦੇ ਹੋ, ਉਹ ਤੁਸੀਂ ਜ਼ਰੂਰ ਕਰੋ, ਪਰ 2 ਦਿਨ ਤੋਂ ਬਾਅਦ ਤੁਸੀਂ ਆਪਣੀ ਰੈਗੂਲਰ ਐਕਸਰਸਾਈਜ਼ਸ ਕਰ ਸਕਦੇ ਹੋ। ਕਿਉਂਕਿ ਜਦੋਂ ਆਪਾਂ 5 ਦਿਨ ਦਾ ਜਾਂ ਹਫਤੇ ਦਾ ਗੈਪ ਪਾ ਲੈਂਦੇ ਹਾਂ, ਫਿਰ ਆਪਾਂ ਉਸ ਚੀਜ਼ ਨੂੰ ਵਧਾ ਕੇ 2 ਹਫ਼ਤੇ ਕਰ ਲੈਂਦੇ ਹਾਂ, ਫਿਰ ਆਪਣੀ ਐਕਸਰਸਾਈਜ਼ ਛੁੱਟ ਜਾਂਦੀ ਹੈ। ਆਪਣੇ ਲਈ ਜ਼ਰੂਰ ਟਾਈਮ ਕੱਢੋ, ਆਪਣੀ ਬੈਕ ਪੇਨ ਲਈ, ਆਪਣੇ ਗੋਡਿਆਂ ਲਈ। ਜੇ ਤੁਸੀਂ ਤੰਦਰੁਸਤ ਰਹਿਣਾ, ਤੁਸੀਂ ਕੋਈ ਨਾ ਦੇਖੋ ਕਿ ਮਾਹਵਾਰੀ ਦੇ ਦਿਨ ਚੱਲਦੇ ਹੈ ਜਾਂ ਫਿਰ ਤੁਹਾਨੂੰ ਸ਼ੂਗਰ ਹੈ ਜਾਂ ਥਾਇਰੋਇਡ ਹੈ, ਹਰ ਚੀਜ਼ ਦਾ ਇਲਾਜ ਹੈ, ਪਰ ਸ਼ੁਰੂਆਤ ਤਾਂ ਕਰਨੀ ਪਏਗੀ। ਇੱਕ ਵਾਰੀ ਤਾਂ ਸ਼ੁਰੂ ਕਰਨਾ ਹੀ ਪੈਣਾ, ਉਹ ਤੁਸੀਂ ਕਰੋ, ਹੌਲੀ ਹੌਲੀ ਐਕਸਰਸਾਈਜ਼ ਸ਼ੁਰੂ ਕਰੋ, ਕਿਸੇ ਵੀ ਤਰ੍ਹਾਂ ਦਾ ਕੋਈ ਪਰਹੇਜ਼ ਨਾ ਕਰੋ। ਤੁਸੀਂ ਸ਼ੂਗਰ ਹੈ, ਥਾਇਰਾਇਡ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤੁਸੀਂ ਜ਼ਰੂਰ ਐਕਸਰਸਾਈਜ਼ ਕਰੋ, ਆਪਣੇ ਡਾਕਟਰ ਨੂੰ ਕੰਸਲਟ ਕਰੋ ਜੇ ਤੁਹਾਨੂੰ ਤਕਲੀਫ ਜ਼ਿਆਦਾ ਹੈ। ਜੇ ਤੁਹਾਨੂੰ ਤਕਲੀਫ, ਤੁਸੀਂ ਦਵਾਈਆਂ ਖਾ ਖਾ ਕੇ ਬਹੁਤ ਥੱਕ ਚੁੱਕੇ ਹੋ, ਤੁਸੀਂ ਇੱਕ ਫਿਜ਼ੀਓਥੈਰੇਪਿਸਟ ਨੂੰ ਜ਼ਰੂਰ ਮਿਲੋ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਐਕਸਰਸਾਈਜ਼ਸ ਕਰਨ ਨਾਲ ਫਰਕ ਨਹੀਂ ਪੈ ਰਿਹਾ, ਕਈ ਵਾਰੀ ਤੁਸੀਂ ਸਾਨੂੰ ਕਮੈਂਟ ਕਰਦੇ ਹੋ ਕਿ ਅਸੀਂ ਐਕਸਰਸਾਈਜ਼ਸ ਕੀਤੀ ਸੀ ਬਟ ਸਾਨੂੰ ਫਰਕ ਨਹੀਂ ਪਿਆ। ਹੋ ਸਕਦਾ ਹੈ ਅਸੀਂ ਤੁਹਾਨੂੰ ਇੱਕ ਜਨਰਲ ਐਕਸਰਸਾਈਜ਼ਸ ਦੱਸਦੇ ਹਾਂ, ਅਸੀਂ ਤੁਹਾਨੂੰ ਬਹੁਤ ਸਪੈਸੀਫਿਕ ਐਕਸਰਸਾਈਜ਼ਸ ਨਹੀਂ ਦੱਸਦੇ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਸਪੈਸੀਫਿਕ ਐਕਸਰਸਾਈਜ਼ ਦੀ ਜ਼ਰੂਰਤ ਹੈ, ਤੁਸੀਂ ਇੱਕ ਫਿਜ਼ੀਓਥੈਰੇਪਿਸਟ ਕੋਲੇ ਜਾਓ, ਉੱਥੇ ਜਾ ਕੇ ਪ੍ਰੋਪਰ ਐਕਸਰਸਾਈਜ਼ ਸਿੱਖੋ ਤੇ ਫਿਰ ਆਪਣਾ ਉਸ ਚੀਜ਼ ਦਾ ਬੈਨੀਫਿਟ ਲਓ।
ਸੋ ਉਮੀਦ ਕਰਦਾ ਜਿਹੜੇ ਮੇਨ ਸਵਾਲ ਸੀਗੇ ਉਹਨਾਂ ਦੇ ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਡਾਕਟਰ ਵਿਭਾ ਸਰਾਂ ਨੇ ਬਹੁਤ ਸੋਹਣੇ ਜਵਾਬ ਦਿੱਤੇ। ਅਗਰ ਫਿਰ ਵੀ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਆਪਣੇ ਸਿਹਤ ਪ੍ਰਤੀ, ਸਪੈਸ਼ਲੀ ਔਰਤਾਂ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਅਗਰ ਤੁਸੀਂ ਡਾਕਟਰ ਸਾਹਿਬ ਨੂੰ ਮਿਲਣਾ ਚਾਹੁੰਦੇ ਹੋ ਤਾਂ ਸਾਡੀ ਕਲੀਨਿਕ ਤੇ ਜ਼ਰੂਰ ਆਇਓ। ਸੋ ਮੈਡਮ ਦਾ ਬਹੁਤ ਬਹੁਤ ਧੰਨਵਾਦ ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਇੱਕ ਨਵੇਂ ਕਿਸੇ ਸੋਹਣੇ ਜਿਹੇ ਟੌਪਿਕ ਨਾਲ। ਓਨਾ ਟਾਈਮ ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ। ਮੈਮ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਕੀਮਤੀ ਸਮਾਂ ਕੱਢਿਆ, ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।